ਇੱਥੇ ਹਿੰਦੁਸਤਾਨ ਦੇ ਵਿੱਚ, ਪੰਜਾਬ ਦੇ ਵਿੱਚ ਇਹ ਚੀਜ਼ਾਂ ਖਾਸ ਨੇ, ਆਮ ਨਹੀਂ ਕਹਿ ਸਕਦੇ, ਖਾਸ ਹੈ ਕਿ ਇੱਥੇ ਜੇ ਕੋਈ ਉੱਦਾਂ ਦਾ ਮੁੱਦਾ ਮਿਲ ਗਿਆ, ਕੋਈ ਧਾਰਮਿਕ ਮੁੱਦਾ ਮਿਲ ਗਿਆ, ਕੋਈ ਪੋਲੀਟੀਕਲ ਤੁਹਾਨੂੰ ਮਾੜਾ ਮੋਟਾ ਕਿਤੇ ਇਸ਼ੂ ਮਿਲ ਗਿਆ, ਤੇ ਉਹਦੇ ਤੇ ਉਸ ਤੇ ਹੋਰ ਰਾਜਨੀਤੀ ਸ਼ੁਰੂ ਹੋ ਜਾਂਦੀ ਹੈ। ਆਪਾਂ ਇੱਕ ਹੋਰ ਗੱਲਬਾਤ ਕਰੀਏ, ਚੰਡੀਗੜ੍ਹ ਭਗਤ ਸਿੰਘ ਦੇ ਬੁੱਤ ਵਾਲਾ ਕੀ ਇਸ਼ੂ ਹੈ ਜੀ, ਉੱਥੇ ਰਾਜਨੀਤੀ ਕਿਉਂ ਹੋ ਰਹੀ ਹੈ?
ਪਤਾ ਨਹੀਂ ਜੀ ਸਰ, ਮੈਂ ਤੇ ਹੈਰਾਨ ਆ ਕਿ ਇਸ ਸਰਕਾਰ ਤੇ ਬੜੀ ਉਮੀਦ ਸੀਗੀ ਇਸ ਗੱਲ ਤੋਂ ਕਿ ਇਹ ਪੜ੍ਹਾਈ ਲਿਖਾਈ ਤੇ ਚੰਗਾ ਕੰਮ ਕਰੇਗੀ।
ਹੂੰ
ਮੈਂ ਅੱਜ ਸਵੇਰੇ ਲਿਖਿਆ ਵੀ ਸੀਗਾ ਇਸ ਬਾਬਤ ਕਿ ਪੰਜਾਬ ਦੀਆਂ ਅੱਠ ਯੂਨੀਵਰਸਿਟੀਆਂ ਜਿਨ੍ਹਾਂ ਦੇ ਵਿੱਚ ਵੀਸੀ ਹੈ ਨਹੀਂ, ਤੇ ਤੁਹਾਨੂੰ ਪਤਾ ਕਿ ਜਿਹੜੇ ਇਸ ਤਰ੍ਹਾਂ ਦੇ ਉੱਚ ਵਿੱਦਿਆ ਵਾਲੇ ਸੰਸਥਾਨ ਹੁੰਦੇ ਆ, ਕੁਝ ਫੈਸਲੇ ਵੀਸੀ ਤੋਂ ਬਗੈਰ ਲਏ ਹੀ ਨਹੀਂ ਜਾ ਸਕਦੇ।
ਜੀ, ਲਈ ਨਹੀਂ ਜਾਂਦੇ, ਬਿਲਕੁਲ।
ਤਾਂ ਤੁਸੀਂ ਸੋਚ ਕੇ ਦੇਖੋ ਕਿ ਬਈ ਜ਼ਿਮਨੀ ਚੋਣਾਂ ਜਾਂ ਇੱਥੇ ਵਿਆਹ ਤੇ ਆਏ ਮਾਨ ਸਾਹਿਬ, ਅੱਧਾ ਘੰਟਾ ਕਹਿੰਦੇ ਵਿਆਹ ਤੇ ਭਾਸ਼ਣ ਦੇ ਗਏ, ਮਤਲਬ ਕਿ ਸਾਰਾ ਕੁਝ ਜਚਾ ਕੇ ਕਰਦੇ ਪਏ ਨੇ, ਪਰ ਜਿਹੜੀਆਂ ਡਿਊਟੀਆਂ ਨੇ, ਜੋ ਫਰਜ਼ ਨੇ,
ਹੂੰ ਜੀ, ਹੂੰ ਹੂੰ
ਉਹਨਾਂ ਪ੍ਰਤੀ ਇੰਨਾ ਅਵੇਸਲਾਪਨ ਹੈਰਾਨਗੀ ਦੀ ਗੱਲ ਆ।
ਬਿਲਕੁਲ, ਉਹ ਮੂੰਹ ਹੀ ਘੁਮਾ ਲੈਂਦੇ ਆ ਉੱਧਰਲੇ, ਕੋਈ ਕਿਸੇ ਮੁੱਦੇ ਤੇ ਗੱਲਬਾਤ ਹੀ ਨਹੀਂ ਹੁੰਦੀ,
ਮੈਂ ਤਾਂ ਹੈਰਾਨ ਆ ਹੈਰਾਨ ਆ ਕਿ ਉਚੇਰੀ ਸਿੱਖਿਆ ਦਾ ਇੰਨਾ ਮੰਦਾ ਹਾਲ। ਪੰਜਾਬੀ ਯੂਨੀਵਰਸਿਟੀ ਪਟਿਆਲਾ 'ਚ ਤੇ ਪੰਜਾਬੀ ਯੂਨੀਵਰਸਿਟੀ ਪਟਿਆਲਾ 'ਚ ਤੇ ਕਾਗਜ਼ਾਂ ਦਾ ਕਾਲ ਪਿਆ ਰਿਹਾ ਪਿੱਛੇ ਜੇ, ਕਿ ਕਾਗਜ਼ ਹੀ ਨਹੀਂ ਉੱਥੇ ਪਹੁੰਚਿਆ।
ਜਦ ਕਿ ਸਭ ਤੋਂ ਵੱਧ ਡੌਂਡੀ ਇਹਨਾਂ ਨੇ ਪਿੱਟੀ। ਹੂੰ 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 ਜੀ ਜੀ ਹੂੰ
ਹੁਣ ਆ ਜਾਓ ਇਸ ਗੱਲ ਤੇ
ਜੀ
ਕਿ ਦੇਖੋ ਜਿਹੜਾ ਇਹ ਮੋਹਾਲੀ ਵਾਲਾ ਇੰਟਰਨੈਸ਼ਨਲ ਏਅਰਪੋਰਟ ਹੈ, ਇੰਟਰਨੈਸ਼ਨਲ ਤੇ ਵੈਸੇ ਉਹ ਨਾਂ ਦਾ ਹੀ ਆ,
ਜੀ,
ਕੋਈ ਵਿਰਲੀ ਵਾਂਝੀ ਜੀ ਪਤਾ ਨਹੀਂ ਉੱਥੋਂ ਫਲਾਈਟ ਜਾਂਦੀ ਹੈ ਕਿ ਨਹੀਂ ਜਾਂਦੀ। ਇਹ ਬਣਾਇਆ ਗਿਆ ਸੀਗਾ ਮਨਮੋਹਨ ਸਿੰਘ ਸਰਕਾਰ ਵੇਲੇ।
ਹੂੰ
ਉਦੋਂ ਉਧਰ ਹੁੰਦਾ ਸੀਗਾ ਭੁਪਿੰਦਰ ਹੁੱਡਾ ਚੌਧਰੀ ਮੁੱਖ ਮੰਤਰੀ।
ਜੀ ਹੂੰ
ਇੱਦਾਂ ਇਹ ਬਣਿਆ ਸੀ ਭਾਈਵਾਲੀ ਨਾਲ। ਲੈਂਡ ਜਿਹੜੀ ਆ ਉਹ ਸਾਡੀ ਆ, ਅਸੀਂ ਦਿੱਤੀ ਆ, ਠੀਕ ਹੈ ਜੀ।
ਜੀ,
ਕੁਝ ਉਹਦਾ ਖਰਚਾ ਜਿਹੜਾ ਹਰਿਆਣੇ ਨੇ ਚੁੱਕਿਆ। ਇਹ ਮੈਂ ਤਾਂ ਦੱਸ ਰਿਹਾ ਕਿ ਕਈਆਂ ਨੂੰ ਇਹਨਾਂ ਚੀਜ਼ਾਂ ਦਾ ਪਤਾ ਨਹੀਂ, ਸਵਾਲ ਪੈਦਾ ਹੋ ਜਾਂਦਾ ਕਿ ਹਰਿਆਣੇ ਵਾਲੇ ਇੱਥੇ ਕੀ ਕਰਦੇ ਆ ਬਈ ਇਹਦੇ 'ਚ।
ਹੂੰ
ਤਾਂ ਇਸ ਤਰ੍ਹਾਂ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਇਹ ਸਾਂਝਾ ਮੀਂਝਾ ਜਿਹਾ ਪ੍ਰੋਜੈਕਟ ਸੀਗਾ,
ਹੂੰ
ਤਿਆਰ ਹੋ ਗਿਆ ਤੇ ਰੌਲਾ ਪੈ ਗਿਆ ਇਸ ਗੱਲੋਂ ਕਿ ਇਹਦਾ ਨਾਂ ਕੀ ਰੱਖੀਏ।
ਜੀ,
ਬੜਾ ਅੜਫਸੀ ਵਾਲਾ ਕੰਮ ਹੋ ਗਿਆ। ਉਦੋਂ ਨੂੰ ਕਹਿ ਲਓ ਕਿ ਖੱਟਰ ਸਾਹਿਬ ਆ ਗਏ।
ਹੂੰ
ਇਹਨਾਂ ਦੀ ਸਰਕਾਰ ਕਵੇ ਕਿ ਇੱਕ ਸੰਗੀ ਹੁੰਦਾ ਸੀਗਾ ਮੰਗਲ ਸੇਨ, ਇਹਦੇ ਨਾਂ ਤੇ ਰੱਖ ਦਿਓ, ਉੱਥੇ ਵੀ ਵਿਵਾਦ ਹੋਇਆ ਰੱਜ ਕੇ।
ਜੀ, ਹੂੰ
ਚਲੋ ਨਾਂ ਤੇ ਰੇੜਕਾ ਪਿਆ ਰਿਹਾ, ਕਿੰਨਾ ਚਿਰ ਹੀ ਚੱਲੀ ਗਿਆ ਚੱਲੀ ਗਿਆ, ਅਖੀਰ ਇਸ ਗੱਲ ਤੇ ਸਹਿਮਤੀ ਬਣ ਗਈ ਕਿ ਭਗਤ ਸਿੰਘ ਦੇ ਨਾਮ ਤੇ ਇਸ ਏਅਰਪੋਰਟ ਦਾ ਨਾਂ ਰੱਖ ਦਿਓ।
ਹੂੰ।
ਨਾਂ ਰੱਖ ਦਿੱਤਾ।
ਜੀ।
ਹੁਣ ਕਮਾਲ ਦੀ ਗੱਲ ਇਹ ਹੋਈ ਕਿ ਇੱਕ ਬੁੱਤ ਲਾਇਆ ਗਿਆ ਬਾਹਰਲੇ ਪਾਸੇ, ਬਾਰ-ਬਾਰ ਏਅਰਪੋਰਟ ਤੋਂ।
ਹੂੰ।
ਕਹਿੰਦੇ ਕਿ ਉਹਨੂੰ ਢੱਕਿਆ,
ਜੀ।
ਉਹਨੂੰ ਢੱਕ ਦਿੱਤਾ ਕੱਪੜੇ ਦੇ ਨਾਲ।
ਹੂੰ।
ਆਖੇ ਜੀ ਇਹ ਪਰਦਾ ਹਟਾਇਆ ਜਾਏਗਾ ਇੱਕ ਸਮਾਗਮ ਤੋਂ ਬਾਅਦ।
ਜੀ।
ਹੁਣ ਆਮ ਆਦਮੀ ਪਾਰਟੀ ਵਾਲੇ ਕਹਿੰਦੇ ਕਿ ਅਸੀਂ ਕੀ ਕਰੀਏ, ਸਾਨੂੰ ਤੇ ਕੋਡ ਆਫ ਕੰਡਕਟ ਖਾ ਛੱਡੇ ਆ, ਬਈ ਸਮਾਂ ਹੀ ਨਹੀਂ ਸੀ।
ਜੀ ਜੀ ਜੀ। ਹੂੰ।
ਪਰ ਆਪਾਂ ਨੂੰ ਵੀ ਪਤਾ ਹੈ ਕਿ ਕੋਡ ਆਫ ਕੰਡਕਟ ਦੀ ਜੇ ਗੱਲ ਕਰੀਏ ਤੇ ਆਹ ਚਾਰ ਜ਼ਿਮਨੀ ਚੋਣਾਂ ਜਿਹੜੀਆਂ ਲੰਘ ਕੇ ਗਈਆਂ, ਚਾਰ ਜ਼ਿਲ੍ਹਿਆਂ ਤੱਕ ਸੀਮਤ ਸੀਗਾ, ਹੋਰ ਤੇ ਕਿਤੇ ਕੋਡ ਆਫ ਕੰਡਕਟ ਲਾਗੂ ਹੀ ਨਹੀਂ।
ਹੂੰ। ਜੀ ਜੀ।
ਤੇ ਮੋਹਾਲੀ ਦੇ ਵਿੱਚ ਮੈਨੂੰ ਨਹੀਂ ਲੱਗਦਾ ਕੋਈ ਚੋਣ ਹੋਈ, ਉੱਥੇ ਤੇ ਕੋਈ ਚੋਣ ਨਹੀਂ ਹੋਈ।
ਬਿਲਕੁਲ, ਕੋਈ ਚੋਣ ਨਹੀਂ ਹੋਈ।
ਰੌਲਾ ਕਿਸ ਗੱਲ ਦਾ ਹੁੰਦਾ ਕਿ ਆਮ ਆਦਮੀ ਪਾਰਟੀ ਵਾਲੇ ਜਿਹੜੇ ਨਾ, ਇਹ ਇਵੈਂਟ ਮੈਨੇਜਮੈਂਟ ਬਹੁਤ ਕਰਦੇ ਆ।
ਹੂੰ।
ਇਹ ਸੋਚਦੇ ਹੋਣੇ ਆ ਕਿ ਬਈ ਗੱਲ ਇਹ ਆ ਕਿ ਕੇਜਰੀਵਾਲ ਸਾਹਿਬ ਦੀ ਡੇਟ ਮਿਲੇ, ਕੇਜਰੀਵਾਲ ਸਾਹਿਬ ਇੱਥੇ ਆਉਣ, ਜਾਂ ਉਹਨਾਂ ਹੀ ਕਿਹਾ ਹੋਏਗਾ ਕਿ ਕੋਈ ਨਹੀਂ ਉੱਥੇ ਆਪਾਂ ਇੱਕ ਸਮਾਗਮ ਕਰਾਂਗੇ ਵਗੈਰਾ ਵਗੈਰਾ।
ਹੂੰ। ਜੀ।
ਇਹ ਆਪਦੀ ਤਾਕਤ। ਹੁਣ ਜਿਹੜੇ ਭਾਜਪਾ ਵਾਲੇ ਆ ਉਹ ਵੀ ਉੱਥੇ ਬੜੇ ਤੇਜ਼ ਤਰਾਰ ਨੇ, ਵਨੀਤ ਜੋਸ਼ੀ ਵਰਗੇ।
ਹੂੰ। ਜੀ ਜੀ।
ਉਹਨਾਂ ਨੇ ਅਲਟੀਮੇਟਮ ਦੇ ਦਿੱਤਾ ਅੱਜ ਸੋਮਵਾਰ ਦਾ ਕਿ ਬਹੱਤਰ ਘੰਟਿਆਂ ਦੇ ਵਿੱਚ ਵਿੱਚ ਉਸ ਬੁੱਤ ਤੋਂ ਜਾਂ ਤੇ ਪਰਦਾ ਹਟਾਓ, ਨਹੀਂ ਤੇ ਅਸੀਂ ਜਾ ਕੇ ਤੇ ਪਰਦਾ ਹਟਾ ਦਿਆਂਗੇ।
ਹੂੰ।
ਇਹ ਹੁਣ ਚਾਹੁੰਦੇ ਆ ਕਿ ਵੀ ਇਹ ਪਾਸੇ ਰਹਿਣ ਤੇ ਅਸੀਂ ਕੋਈ ਉੱਥੇ ਇਵੈਂਟ ਆਯੋਜਿਤ ਕਰੀਏ।
ਆਹੋ, ਅਸੀਂ ਪਰਦਾ ਹਟਾ ਲਈਏ ਜੀ।
ਮਤਲਬ ਕਿ ਆਹ ਗੇਮ ਹੈ ਜੀ, ਆਹ ਦੇਖ ਲਓ ਹਾਲਤ ਹੈ ਰਾਜਨੀਤੀ ਕਿ ਬੁੱਤ ਤੋਂ।
ਹੂੰ। ਪਰ ਐਂ ਨਹੀਂ ਮਿੰਟੂ ਜੀ ਕਿ ਸਮਾਗਮ ਇਹਨਾਂ ਨੇ ਕਰੇ ਨਹੀਂ, ਜਿਵੇਂ ਹੁਣ ਸਰਪੰਚਾਂ ਨੇ ਸਹੁੰ ਚੁੱਕ ਵਾਲਾ ਸਮਾਗਮ ਕਰਿਆ ਸੀ, ਦੋ ਵਾਰੀ ਕਰਿਆ ਹਨਾ, ਹੋਰ ਵੀ ਇਹਨਾਂ ਨੇ ਕਰੇ, ਜੇ ਚਾਹੁੰਦੇ ਤਾਂ ਕਰ ਸਕਦੇ ਸੀ। ਕੀ ਪਤਾ ਹੁਣ ਇਹਦੇ 'ਚ ਵੀ ਇਹ ਕੀ ਸੋਚਦੇ ਸੀ, ਜਾਂ ਫਿਰ ਕੋਈ ਸੰਭਾਲ ਕੇ ਰੱਖਿਆ ਹੋਇਆ ਸੀ ਕਿਸੇ ਖਾਸ ਮੌਕੇ 'ਤੇ ਕਰ ਲਾਂਗੇ।
ਦੇਖੋ ਗੱਲ ਇਹ ਨਹੀਂ, ਸਮਾਗਮ ਵੀ ਚਲੋ ਕਰ ਲਓ ਤੁਸੀਂ ਵੇਲੇ ਸਿਰ, ਠੀਕ ਹੈ ਨਾ, ਕਰਕੇ ਕਿੱਡਾ ਕੁ ਕੰਮ ਹੈ।
ਜੀ।
ਪਰ ਤੁਸੀਂ ਦੇਖਣਾ, ਅੱਛਾ ਇਹਨਾਂ ਦੇ ਵਿੱਚ ਲੱਲਾ ਖਾਖਾ ਕੀ ਆਮ ਆਦਮੀ ਪਾਰਟੀ ਵਾਲਿਆਂ ਦਾ?
ਹੂੰ।
ਮੈਂ ਤੁਹਾਨੂੰ ਦੱਸਿਆ ਕਿ ਲੈਂਡ ਜ਼ਰੂਰ ਅਸੀਂ ਦਿੱਤੀ ਆ, ਉਹ ਬਣਿਆ ਜਿਹੜਾ ਉਹ ਮਨਮੋਹਨ ਸਿੰਘ ਸਰਕਾਰ ਵੇਲੇ, ਇਹ ਤੇ ਉਹ ਉਹਨਾਂ ਦੇ ਗੁਣ ਗਾਓ, ਉਹਨਾਂ ਨੇ ਦਿੱਤਾ ਸਹਿਮਤੀ, ਕਿਉਂਕਿ ਹਰਿਆਣੇ 'ਚ ਉਸ ਵੇਲੇ ਸਰਕਾਰ ਕਾਂਗਰਸ ਦੀ ਸੀ, ਉਹਨਾਂ ਦੀ ਸਹਿਮਤੀ ਬਣ ਗਈ।
ਜੀ। ਹੂੰ। ਜੀ।
ਹੁਣ ਕਰਨਾ ਕੀ ਹੈ, ਤੁਸੀਂ ਸਿਰਫ ਇੱਕ ਬੁੱਤ ਨੂੰ ਪਰਦੇ ਤੋਂ ਬਾਹਰ ਕੱਢਣਾ, ਉਹਦੇ ਵਾਸਤੇ ਵੀ ਰਾਜਨੀਤੀ ਤੇ ਉਹਦੇ ਵਾਸਤੇ ਵੀ ਟਾਈਮ ਹੈ ਨਹੀਂ, ਦੋ ਢਾਈ ਮਹੀਨੇ ਤੋਂ ਉਹ ਬੁੱਤ ਉੱਦਾਂ ਹੀ ਕੱਪੜੇ ਨਾਲ ਕੱਜਿਆ ਹੋਇਆ।
ਹੂੰ। ਬਿਲਕੁਲ। ਜੀ ਜੀ ਜੀ।
ਤਾਂ ਆਹ ਰੌਲਾ ਹੈ ਕਿ ਇਹ ਦੋਵੇਂ ਧਿਰਾਂ ਆਹਮੋ ਸਾਹਮਣੇ ਆ। ਉਹ ਕਹਿੰਦੇ ਆ ਜੀ ਕਿ ਥੋੜ੍ਹਾ ਸਬਰ ਰੱਖੋ, ਹਟਾਵਾਂਗੇ।
ਹੂੰ।
ਇਹ ਕਹਿੰਦੇ ਆ ਕਿ ਨਹੀਂ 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 ਅਸੀਂ ਇਹ ਕੰਮ ਕਰ ਦਿਆਂਗੇ। ਤਾਂ ਇਸ ਗੱਲ ਦਾ ਰੌਲਾ ਹੈ ਜੀ।
ਜੀ ਜੀ। ਆਓ ਸਾਨੂੰ ਮੌਕਾ ਦਿਓ ਕਹਿੰਦੇ।
ਹਾਂਜੀ ਹਾਂਜੀ।
ਬਿਲਕੁਲ ਬਿਲਕੁਲ ਜੀ। ਬਠਿੰਡੇ ਵਾਲਾ ਬਾਈ ਜੀ ਕਹਿ ਰਹੇ ਨੇ ਕਿ ਅਸੀਂ ਤਾਂ ਭਾਈ ਝਾੜੂ ਵਾਲਿਆਂ ਨੂੰ ਵੋਟਾਂ ਪਾਈਆਂ ਸੀ ਸਿੱਖ ਸਿਹਤ ਸਹੂਲਤਾਂ ਵਾਸਤੇ ਤੇ ਵਿੱਦਿਆ ਦੇ ਸੁਧਾਰ ਵਾਸਤੇ, ਕਹਿੰਦੇ ਹੁਣ ਪਛਤਾ ਰਹੇ ਹਾਂ। ਉਹ ਇਹ ਦੋਨੇ ਚੀਜ਼ਾਂ ਆਪਾਂ ਵੇਖ ਹੀ ਰਹੇ ਹਾਂ, ਇਹਨਾਂ ਦਾ ਮੁੱਖ ਏਜੰਡਾ ਸੀਗਾ, ਪਰ ਮੈਨੂੰ ਲੱਗਦਾ ਹੁਣ ਸਭ ਤੋਂ ਪਿੱਛੇ ਵਾਲਾ ਏਜੰਡਾ ਇਹੀ ਹੈ ਵੀ ਜੇ ਬਾਹਲੀ ਮਜਬੂਰੀ ਪੈ ਗਈ ਤਾਂ ਗੱਲ ਕਰ ਲਾਂਗੇ, ਨਹੀਂ ਛੱਡੋ ਪਰੇ।
ਦੇਖੋ, ਨਹੀਂ, ਦੋ ਚੀਜ਼ਾਂ ਹੈ ਵੀ ਜ਼ਰੂਰੀ ਆ।
ਜੀ।
ਰਾਜਨੀਤੀ ਦਾ ਇਹਨਾਂ ਦਾ ਮਾਡਲ ਮਾੜਾ ਨਹੀਂ ਹੈ, ਮੈਂ ਇਸ ਮਾਡਲ ਨੂੰ ਮਾੜਾ ਨਹੀਂ ਕਹੂੰਗਾ ਜੋ ਇਹ ਲੈ ਕੇ ਆਏ ਸੀਗੇ।
ਹੂੰ। ਜੀ।
ਕੰਮ ਕਿਸ ਤਰ੍ਹਾਂ ਦਾ ਹੋਇਆ ਉਹ ਤੁਸੀਂ ਬਿਹਤਰ ਜਾਣਦੇ ਹੋ। ਹੁਣ ਹੁੰਦਾ ਕੀ ਹੈ ਕਿ ਜਿਵੇਂ ਆਪਾਂ ਆਮ ਘਰਾਂ ਚੋਂ ਆ, ਸਾਡਾ ਜਿਹੜਾ ਬਹੁਤਾ ਬਜਟ ਹੈ ਆਮ ਘਰਾਂ ਵਾਲਿਆਂ ਦਾ, ਉਹ ਕਿਹਦੇ ਤੇ ਖਰਚ ਹੁੰਦਾ ਹੈ? ਹਰੇਕ ਮਾਂ-ਬਾਪ ਦਾ ਸੁਪਨਾ ਹੈ ਕਿ ਮੇਰਾ ਜਵਾਕ, ਯਾਰ ਮੈਂ ਤਾਂ ਭਾਵੇਂ ਪੰਜ ਪੜ੍ਹਿਆ, ਦਸ ਪੜ੍ਹਿਆ ਸਰਕਾਰੀ, ਕਿਉਂਕਿ ਸਾਰੀ ਜ਼ਿੰਦਗੀ ਸਾਡੀ ਤੇ ਸਕੂਲਿੰਗ ਜਿਹੜੀ ਸੀਗੀ ਉਹ ਸਰਕਾਰੀ ਹੋਈ, ਤੇ ਅਸੀਂ ਚਾਹੁੰਦੇ ਕਿ ਯਾਰ ਬੈਸਟ ਸਕੂਲ ਹੈ ਜਿਹੜਾ ਸਾਡੇ ਇਲਾਕੇ ਦਾ, ਸਾਡਾ ਕਾਕਾ ਜਾਂ ਕਾਕੀ ਉਹਦੇ 'ਚ ਪੜ੍ਹਨ।
ਹੂੰ। ਜੀ ਜੀ ਜੀ। ਹੂੰ। ਪੜ੍ਹੇ, ਬਿਲਕੁਲ।
ਹੁਣ ਉਹਦੇ ਵਾਸਤੇ ਅਸੀਂ ਆਪਣੀ ਜ਼ਿੰਦਗੀ ਦੀ ਕਮਾਈ ਹੈ ਜਿਹੜੀ, ਉਹਦਾ ਇੱਕ ਵੱਡਾ ਹਿੱਸਾ ਲਾਉਂਦੇ ਹਾਂ। ਆਪ ਤੇ ਅਸੀਂ ਹੋ ਸਕਦਾ ਮੇਰੇ ਵਰਗਾ ਨਾ ਟੀ-ਸ਼ਰਟ ਵੀ ਕਿਤੇ ਛੇ ਮਹੀਨੇ ਬਾਅਦ ਲੈਂਦਾ, ਤੇ ਜਵਾਕ ਵਾਸਤੇ ਸਭ ਕੁਝ ਕਰੀਦਾ ਕਿ ਯਾਰ ਮਤਲਬ ਇਹਨਾਂ ਦਾ ਨਾ ਕੁਝ ਰਹਿ ਜਾਵੇ, ਠੀਕ ਹੈ ਨਾ ਜੀ, ਬਹੁਤ ਕੁਝ ਕਰਨਾ ਪੈਂਦਾ ਪਿਓ ਨੂੰ, ਪਿਓ ਪਿਓ ਨੂੰ ਵਿਚਾਰੇ ਨੂੰ ਨਾ ਕ੍ਰੈਡਿਟ ਥੋੜਾ ਘੱਟ ਹੀ ਮਿਲਦਾ।
ਹੂੰ। ਬਿਲਕੁਲ ਜੀ, ਬਿਲਕੁਲ। ਹੂੰ। ਬਿਲਕੁਲ, ਬਹੁਤ ਕੁਛ ਆਪ ਆਪਾਂ ਨੇ ਆਪਣੇ ਮਾਪਿਆਂ ਨੇ ਵੀ ਕੀਤਾ ਜੀ।
ਤਾਂ ਕਹਿਣ ਦਾ ਮਤਲਬ ਇਹ ਆ ਕਿ ਇੱਕ ਬਜਟ ਦਾ ਹਿੱਸਾ ਜਾਂਦਾ ਕਿ ਨਹੀਂ?
ਹੂੰ।
ਫਰਜ਼ ਕਰੋ ਐਵਰੇਜ ਲਾ ਲਓ ਕਿ ਤਿੰਨ ਜਾਂ ਚਾਰ ਹਜ਼ਾਰ ਆਪਾਂ ਇੱਕ ਬੱਚੇ ਤੇ ਖਰਚ ਕਰਦੇ ਹਾਂ, ਤਿੰਨ ਜਾਂ ਚਾਰ ਹਜ਼ਾਰ ਮਾਮੂਲੀ ਹੈ।
ਜੀ ਬਿਲਕੁਲ। ਹੂੰ। ਮਾਮੂਲੀ ਹੈ ਜੀ, ਮਾਮੂਲੀ ਹੈ।
ਤਾਂ ਸਾਡਾ ਜੇ ਕਮਾਈ ਦਾ ਸਾਧਨ ਹੈ ਜਿਹੜਾ, ਉਹਦੇ ਤੋਂ ਇਨਕਮ ਵੀਹ ਹਜ਼ਾਰ ਹੈ, ਤੇ ਵੇਖੋ ਕਿ ਉਹਦਾ ਇੱਕ ਵੱਡਾ ਹਿੱਸਾ ਤੇ ਉੱਥੇ ਗਿਆ।
ਹੂੰ। ਜਾਂਦਾ, ਬਿਲਕੁਲ।
ਤੇ ਜੇ ਕੋਈ ਪੰਜ ਸੱਤ ਜੀਆਂ ਦਾ ਟੱਬਰ ਆ, ਉਹਦੇ ਵਿੱਚੋਂ ਇੱਕ ਕੋਈ ਬਿਮਾਰ ਹੋ ਗਿਆ,
ਜੀ ਜੀ ਜੀ। ਹੂੰ।
ਤੇ ਫਿਰ ਉਹ ਵੀਹ ਹਜ਼ਾਰ ਨਾਲ ਤੇ ਕੰਮ ਸੂਤ ਹੀ ਨਹੀਂ ਹੋਣਾ ਸਰ,
ਬਜਟ ਹਿੱਲ ਜਾਂਦਾ ਫਿਰ ਵਾਕਈ।
ਫਿਰ ਤੇ ਕਰਜ਼ਾ ਲੈਣਾ ਪੈਣਾ।
ਹੂੰ।
ਮਤਲਬ ਕਿ ਦੋ ਚੀਜ਼ਾਂ ਤੇ ਸਾਡਾ ਜਿਹੜਾ ਆਮ ਬੰਦਾ ਹੈ ਨਾ, ਉਹ ਇੰਡੀਆ 'ਚ ਫਸ ਜਾਂਦਾ।
ਜੀ।
ਇਹਨਾਂ ਨੇ ਇਸੇ ਚੀਜ਼ ਨੂੰ ਹੀ ਟਾਰਗੇਟ ਕੀਤਾ ਸੀਗਾ, ਆਮ ਵਰਗ, ਆਮ ਆਦਮੀ ਪਾਰਟੀ ਹੈ ਨਾ, ਤਾਂ ਇਹਨਾਂ ਨੇ ਆਮ ਵਰਗ ਨੂੰ ਹੀ ਕਿਤੇ ਨਾ ਕਿਤੇ ਕਹਿ ਲਓ ਕਿ ਟਾਰਗੇਟ ਕੀਤਾ, ਔਰ ਉਹਦੇ 'ਚ ਇਹਨਾਂ ਨੇ ਕਾਮਯਾਬੀ ਵੀ ਹਾਸਲ ਕੀਤੀ, ਸਕਸੀਡ ਕੀਤਾ ਇਹਨਾਂ ਨੇ, ਇਹਦੇ 'ਚ ਕੋਈ ਸ਼ੱਕ ਨਹੀਂ।
ਹੂੰ। ਜੀ ਜੀ ਜੀ। ਹੂੰ। ਜੀ ਜੀ।
ਪਰ ਜਦੋਂ ਕੰਮ ਕਰਨ ਦੀ ਵਾਰੀ ਆਈ ਤਾਂ ਤੁਸੀਂ ਆਪ ਦੇਖ ਲਓ, ਤੁਹਾਨੂੰ ਫਿਗਰਸ ਮਿਲ ਜਾਣਗੇ, ਫੈਕਟ ਮਿਲ ਜਾਣਗੇ, ਯੂਨੀਵਰਸਿਟੀਆਂ ਦਾ ਹਾਲ ਮਿਲ ਜਾਏਗਾ, ਸਕੂਲਾਂ 'ਚ ਬਦਲੀ ਨੀਤੀ ਦਾ ਤੁਸੀਂ ਹਿਸਾਬ ਕਿਤਾਬ ਸਾਰਾ ਕੁਝ ਤੁਸੀਂ ਚੈੱਕ ਕਰ ਸਕਦੇ
ਹੂੰ ਹੂੰ ਜੀ। ਹੂੰ। ਬਿਲਕੁਲ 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 ਜੀ, ਬਿਲਕੁਲ। ਕਰਮਜੀਤ ਜੀ ਕਹਿ ਰਹੇ ਨੇ ਕਿ ਅੱਜ ਵੀ ਚੰਡੀਗੜ੍ਹ ਏਅਰਪੋਰਟ 'ਤੇ ਗਿਆ ਸੀ, ਅੱਜ ਵੀ ਬੁੱਤ ਢਕਿਆ। ਬਿਲਕੁਲ ਜੀ, ਢਕਿਆ ਹੋਇਆ, ਇਸੇ ਕਰਕੇ ਤਾਂ ਉਹਦਾ ਮੁੱਦਾ ਪੈ ਰਿਹਾ। ਬਲਵਿੰਦਰ ਜੀ ਕਹਿ ਰਹੇ ਨੇ ਕਿ ਦੋ ਬੱਚੇ, ਵੀਹ ਹਜ਼ਾਰ ਖਰਚਾ ਸਿਰਫ ਪੜ੍ਹਾਈ ਦਾ। ਬਿਲਕੁਲ ਜੀ, ਜਿਵੇਂ ਸਕੂਲ ਤੁਸੀਂ, ਹਾਂ ਜੀ।
ਹੋ। ਬਿਲਕੁਲ ਦੇਖੋ ਇਹਨਾਂ ਦਾ ਹੁਣ ਮੰਨ ਲਓ ਲੱਖ ਰੁਪਏ ਇਨਕਮ ਹੋਏਗੀ ਬੱਲੀ ਸਾਹਿਬ ਦੀ, ਫਰਜ਼ ਕਰੋ ਇਹਨਾਂ ਦੀ ਮਿਸਾਲ ਲੈਂਦੇ ਹਾਂ, ਲੱਖ ਰੁਪਏ ਲੱਖ ਰੁਪਏ ਉੱਥੇ ਗੁਜ਼ਾਰਾ ਹੁੰਦਾ ਚੰਡੀਗੜ੍ਹ 'ਚ ਮਹੀਨਾ ਮਹੀਨੇ ਦਾ ਗੁਜ਼ਾਰਾ ਹੈ ਤੁਹਾਡਾ ਇੱਕ ਲੱਖ ਦਾ, ਤਾਂ ਲੱਖ ਚੋਂ ਪੰਜਵਾਂ ਹਿੱਸਾ ਤੇ ਸਿਰਫ ਬੱਚਿਆਂ ਤੇ ਗਿਆ।
ਹੂੰ। ਜੀ। ਬਿਲਕੁਲ ਬਿਲਕੁਲ। ਹੂੰ।
ਨਾਲੇ ਉਹਨਾਂ ਨੇ ਕੋਈ ਮੋੜਨਾ ਥੋੜੀ ਹੈ ਵਿਚਾਰਿਆਂ ਨੇ, ਉਹ ਤਾਂ ਜਾ ਹੀ ਰਿਹਾ ਨਾ, ਹਾਲੇ ਇਨਵੈਸਟਮੈਂਟ ਹੀ ਆ ਆਪਣੀ, ਕੋਈ ਆਪਾਂ ਨੂੰ ਰਿਟਰਨ ਥੋੜੀ ਮਿਲ ਰਿਹਾ ਉਹਦਾ।
ਮੋੜਨਾ ਥੋੜੀ, ਬਿਲਕੁਲ। ਜੀ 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 ਬਿਲਕੁਲ। ਹੂੰ।
ਸੋ ਇਸ ਵਾਸਤੇ ਇਹ ਇੱਕ ਬਹੁਤ ਬੁਨਿਆਦੀ ਜੇ ਤੁਸੀਂ ਦੇਖੋਗੇ ਹਿਸਾਬ ਕਿਤਾਬ ਆ ਕਿ ਸਾਡੇ ਘਰਾਂ ਦੇ ਆਮ ਟੱਬਰਾਂ ਦਾ ਜਿਹੜਾ ਬਜਟ ਆ, ਉਹਦੇ ਵਿੱਚੋਂ ਕਹਿ ਲਓ ਕਿ ਇਹ ਦੋ ਸੈਕਟਰ ਐਸੇ ਆ ਜਿਹੜੇ ਖਿੱਚ ਕੇ ਲੈ ਜਾਂਦੇ ਨੇ।
ਜੀ। ਹੂੰ।